ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਵੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਤੇ ਅੱਜ ਮੈਂ ਤੇ ਅਮਨ ਜਾ ਰਹੇ ਹਾਂ ਸ਼ਹਿਰ, ਬੂਟੀਕ ਸਟਾਇਲ ਸੂਟ ਬਣਾਉਣੇ ਨੇ, ਉਹਨਾਂ ਦਾ ਸਮਾਨ ਲੈ ਕੇ ਆ ਰਹੇ ਹਾਂ, ਜਿਵੇਂ ਲੈਸਾਂ ਵਗੈਰਾ। ਤੇ ਬੱਦਲਵਾਈ ਬਹੁਤ ਹੋ ਰਹੀ ਆ। ਮੈਂ ਅੱਜ ਥੋੜ੍ਹਾ ਜਲਦੀ ਆਇਆ ਸੀਗਾ, ਇੱਕ ਦੋ ਦਿਨਾਂ ਦਾ ਸਮਾਨ ਲੈ ਕੇ ਆਉਣਾ ਸੀਗਾ, ਟਾਈਮ ਨਹੀਂ ਲੱਗ ਰਿਹਾ ਸੀਗਾ। ਤੇ ਅੱਜ ਥੋੜ੍ਹਾ ਮੈਂ ਕੰਮ ਤੋਂ ਜਲਦੀ ਆਇਆ, ਹੁਣ ਜਾ ਰਹੇ ਸੀ ਸੁਨਾਮ। ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਆਪਾਂ ਚੱਲਦੇ ਹਾਂ ਟੇਲਰ ਮਟੀਰੀਅਲ ਸ਼ਾਪ ਦੇ ਉੱਤੇ ਤੇ ਦੇਖਦੇ ਹਾਂ ਕੀ ਕੀ ਸਮਾਨ ਲੈਂਦੇ ਆਪਾਂ। ਤੇ ਜਿਹੜੇ ਆਪਣੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਵੀ ਦੱਬਿਓ, ਹਾਂ ਰਿਕੁਐਸਟ ਹੀ ਆ। ਤੇ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਲਓ ਜੀ, Aman boutique ਹੋ ਗਏ ਤਿਆਰ। ਮੋਟਰਸਾਈਕਲ ਮੈਂ ਬਾਹਰ ਹੀ ਲਾਤਾ ਸੀਗਾ, ਮੈਂ ਕਿਹਾ ਕਿਉਂ ਸੁਨਾਮ ਨੂੰ ਤਾਂ ਜਾਣੀ ਸੀਗਾ। ਤੇ ਮੈਂ ਗਿੱਲਾ ਕਰਕੇ ਪਰਨਾ ਬੰਨ੍ਹ ਰਿਹਾ ਕਿਉਂਕਿ ਸੇਕ ਬਹੁਤ ਜ਼ਿਆਦਾ ਹੁੰਦਾ। ਚਲੋ ਆਪਾਂ ਚੱਲਦੇ ਹਾਂ ਸੁਨਾਮ। ਲਓ ਜੀ, ਟੇਲਰ ਮਟੀਰੀਅਲ ਇਸ ਦੁਕਾਨ 'ਤੇ ਆਪਾਂ ਆ ਗਏ ਤੇ ਜਿਹੜੇ ਆਪਾਂ ਸੂਟ ਸਿਲਾਈ ਕਰਦੇ ਹੁੰਦੇ ਆ, ਅਮਨ ਨੇ ਰੀਲਾਂ ਵੀ ਲੈਣੀ ਸੀ ਕੁਝ, ਇਸ ਕਰਕੇ ਨਾ ਲੀਰਾਂ ਲੈ ਕੇ ਆਈ ਆ। ਕਿਉਂ ਜਦੋਂ ਸੂਟ ਇਕੱਠੇ ਹੋ ਜਾਂਦੇ ਨੇ ਫਿਰ ਇਕੱਠੀਆਂ ਲੀਰਾਂ ਲੈ ਆਉਂਦੇ ਆ ਫਿਰ। ਕਿਉਂ ਤੁਹਾਨੂੰ ਪਤਾ ਪਿੰਡ ਵਾਲੀਆਂ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ, ਉੱਥੋਂ ਕਈ ਵਾਰ ਕਈ ਇਹੋ ਜਿਹੇ ਰੰਗ ਹੁੰਦੇ ਨੇ ਜਿਹੜੇ ਮਿਲਦੇ ਨਹੀਂ ਹੈਗੇ। ਕਿਉਂ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੇ ਕੱਪੜੇ ਆਉਂਦੇ ਨੇ ਹੈ ਨਾ, ਬਹੁਤ ਵੱਖੋ ਵੱਖਰੇ ਰੰਗ ਹੁੰਦੇ ਨੇ। ਐਂ ਲਾ ਲਓ ਵੀ ਕਈ ਵਾਰ ਤਾਂ 20-20 30-30 ਡੱਬਿਆਂ ਦੇ ਵਿੱਚੋਂ ਵੀ ਰੰਗ ਕਈ ਕਈ ਮਿਲਦੇ ਨਹੀਂ ਹੈਗੇ। ਅਤੇ ਬਾਕੀ ਕਢਾਈ ਵਾਲੀ ਰੀਲ ਲੈਣੀ ਸੀਗੀ ਅਮਨ ਨੇ, ਉਹ ਲੈ ਲਈ। ਅਤੇ ਹੁਣ ਉਹ ਅਤੇ ਉਸ ਇਹ ਆਪਣੀ ਹੈਗੀ ਆ ਜਿਹੜੀ ਸ਼ੋਪ ਸੁਨਾਮ, ਜਿਹੜਾ ਡਾਕਖਾਨਾ, ਉਹਦੇ ਜਿਹੜਾ ਸਾਹਮਣੇ ਰਾਹ, ਉਹਦੇ ਅੱਗੇ ਜਾ ਕੇ ਰਸਤਾ ਨਾ, ਉਹਦੇ ਸੱਜੇ ਪਾਸੇ ਇੱਕ ਬੁਟੀਕ ਆ, ਬੁਟੀਕ ਦੇ ਨਾਲ ਹੀ ਆ ਇਹ ਟੇਲਰ ਮਟੀਰੀਅਲ ਹੀ। ਇਹ ਸ਼ੋਪ ਦਾ ਨਾਮ ਹੈਗਾ ਆਪਣਾ ਭੱਟ ਟੇਲਰ ਮਟੀਰੀਅਲ। ਅਤੇ ਲੈਸਾਂ ਲੂਸਾਂ ਉਰੇ ਹਰ ਤਰ੍ਹਾਂ ਦੀਆਂ ਮਿਲ ਜਾਂਦੀਆਂ ਨੇ। ਬਾਕੀ ਤੁਸੀਂ ਐਂ ਲਾ ਲਓ ਇਕੱਲੀ ਦੁਕਾਨ 'ਤੇ ਰੀਲਾਂ ਹੋ ਗਈਆਂ, ਟੇਲਰ ਮਟੀਰੀਅਲ ਦਾ ਹਰ ਤਰ੍ਹਾਂ ਦਾ ਸਮਾਨ ਮਿਲਦਾ ਉਰੇ। ਜਿਹੜਾ ਆਪਣਾ ਮਸ਼ੀਨੀ ਕਢਾਈ ਵਾਲੀਆਂ ਨੇ ਉਹ ਵੀ ਮਿਲਦੀਆਂ ਨੇ ਰੀਲਾਂ। ਅਤੇ ਆਹ ਅਮਨ ਸੂਟ ਦਿਖਾ ਰਹੇ ਨੇ, ਇਹ ਆਪਣਾ ਉਹ ਬੂਟੀਕ ਸਟਾਇਲ ਸੂਟ ਬਣਾਉਣੇ ਨੇ ਅਤੇ ਇਹਦੇ ਨਾਲ ਆਪਾਂ ਨੇ ਲੈਣੀਆਂ ਨੇ ਲੈਸਾਂ, ਕਿਉਂਕਿ ਵੈਸੇ ਆਪਾਂ ਕਢਾਈ ਕਰਕੇ ਵੀ ਸੋਹਣੇ ਤਰੀਕੇ ਨਾਲ ਸੂਟਾਂ ਨੂੰ ਬੂਟੀਕ ਸਟਾਈਲ ਬਣਾ ਸਕਦੇ ਹਾਂ, ਪਰ ਅੱਜ ਕੱਲ੍ਹ ਜਿਵੇਂ ਰਿਵਾਜ਼ ਚੱਲ ਰਿਹਾ ਵੀ ਆਪਾਂ ਲੈਸਾਂ ਲਾ ਕੇ, ਲੈਸਾਂ ਦਾ ਸੋਹਣੇ ਤੋਂ ਸੋਹਣਾ ਡਿਜ਼ਾਇਨ ਬਣਾ ਕੇ ਹੈ ਨਾ, ਸੂਟ ਬਹੁਤ ਸੋਹਣਾ ਬੂਟੀਕ ਸਟਾਈਲ ਬਣ ਜਾਂਦਾ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਵੀ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ। ਅਤੇ ਅਮਨ ਹੁਣ ਸੂਟਾਂ ਦੇ ਨਾਲ ਲੈਸਾਂ ਲੈ ਰਹੇ ਨੇ। ਅਤੇ ਕਈ ਵਾਰ ਇਹ ਹੁੰਦਾ ਜਿਵੇਂ ਹੁਣ ਜਿਹੜਾ ਅਮਨ ਨੇ ਸੂਟ ਦਿਖਾਇਆ ਸੀਗਾ ਪਿੰਕ ਕਲਰ ਦਾ, ਉਹਦੇ ਵਿੱਚ ਜ਼ਿਆਦਾ ਪਿੰਕ ਕਲਰ ਦੀ ਭਮਕ ਸੀਗੀ ਅਤੇ ਬਾਕੀ ਵਿੱਚ ਹਲਕਾ ਔਰੰਜ ਸੀਗਾ ਅਤੇ ਬਾਕੀ ਲਾਈਟ ਜਿਹਾ ਜਿਹਾ ਸੀਗਾ। ਮੈਂ ਦੇਖੋ ਬਾਕੀ ਜੋ ਸਿਲਾਈ ਕਰਦਾ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਵੈਸੇ ਮੈਂ ਆਪਦੀ ਰਾਏ ਦਿੱਤੀ ਸੀ ਅਮਨ ਨੂੰ ਵੀ ਜਿਵੇਂ ਪਿੰਕ ਦੀ ਜ਼ਿਆਦਾ ਭਮਕ ਪੈਂਦੀ ਆ ਨਾ, ਵੀ ਜੇ ਆਪਾਂ ਉਹਦੇ ਨਾਲ ਦੀ ਲੈਸ ਲੈ ਲਈ ਪਿੰਕ, ਤਾਂ ਮੇਰੀ ਸੋਚਣੀ ਤਾਂ ਇਹ ਸੀਗੀ ਹੈ ਨਾ ਵੀ ਜਿਹੜੇ ਕਲਰ ਦਾ ਜ਼ਿਆਦਾ ਹੁੰਦਾ ਉਹ ਕਲਰ ਵਿੱਚ ਮਿਕਸ ਹੋ ਜਾਂਦਾ।
ਵੀ ਜਿਹੜਾ ਉਹਦੇ 'ਚ ਘੱਟ ਹੋਵੇ, ਜੇਕਰ ਆਪਾਂ ਉਹਦੇ ਨਾਲ ਦਾ ਲਈਏ ਤਾਂ ਲੈਸ ਵਧੀਆ ਚਮਕਦੀ ਆ। ਅਤੇ ਜਿਵੇਂ ਕਿ ਮੈਂ ਤੁਹਾਨੂੰ ਆਖਿਆ ਸੀਗਾ ਵੀ ਭੱਟ ਟੇਲਰ ਮਟੀਰੀਅਲ, ਦੇਖੋ ਆ ਇਹਨਾਂ ਦਾ ਨੰਬਰ ਆ, ਤੁਹਾਨੂੰ ਦੇਖ ਹੀ ਰਿਹਾ 98। ਚਲੋ ਤੁਸੀਂ ਜੇਕਰ ਸੁਨਾਮ ਸ਼ਹਿਰ ਦੇ ਨੇੜੇ ਤੇੜੇ ਹੋ ਤਾਂ ਤੁਸੀਂ ਕੋਈ ਵੀ ਸਮਾਨ ਲੈਣਾ ਹੈ ਨਾ, ਇਹਨਾਂ ਨਾਲ ਫੋਨ 'ਤੇ ਗੱਲ ਕਰਕੇ ਤੁਸੀਂ ਸੰਪਰਕ ਕਰ ਸਕਦੇ ਹੋ। ਸਿਲਾਈ ਸੰਬੰਧੀ, ਕਢਾਈ ਸੰਬੰਧੀ ਹੈ ਨਾ, ਹਰ ਤਰ੍ਹਾਂ ਦਾ ਸਮਾਨ ਮਿਲੂਗਾ। ਜਿਹੜਾ ਆਪਾਂ ਹੈਂਡ ਵਰਕ ਕਰਦੇ ਹਾਂ, ਗੁੱਟੀਆਂ ਹੁੰਦੀਆਂ ਨੇ ਐਂਕਰ ਦੀਆਂ, ਉਹ ਵੀ ਇਹਨਾਂ ਤੋਂ ਮਿਲਦੀਆਂ ਨੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਆਪਾਂ ਗੱਲ ਕਰ ਰਹੇ ਸੀਗੇ, ਆਹ ਦੇਖੋ ਇਸੇ ਸੂਟ ਦੀ ਗੱਲ ਕਰ ਰਹੇ ਸੀ, ਅਮਨ ਨੇ ਪਿੰਕ ਲੈਸ ਰੱਖੀ ਹੋਈ ਆ। ਆਹ ਦੇਖੋ ਵਿੱਚ ਨਾ ਔਰੇਂਜ ਅਤੇ ਯੈਲੋ ਦੀ ਭਮਕ ਪੈਂਦੀ ਆ। ਮੈਂ ਅਮਨ ਨੂੰ ਇਹ ਆਖਿਆ ਸੀਗਾ ਵੀ ਜਿਹੜਾ ਰੰਗ ਘੱਟ ਆ ਨਾ, ਜੇਕਰ ਆਪਾਂ ਉਹਦੇ ਨਾਲ ਦੀ ਲੈਸ ਲਵਾਂਗੇ, ਉਹ ਸੂਟ 'ਤੇ ਲੱਗੀ ਹੋਈ ਸ਼ਾਇਦ ਮੇਰੇ ਅਕੋਰਡਿੰਗ ਸੋਹਣੀ ਲੱਗੂਗੀ। ਆਹ ਮੈਂ ਦੱਸ ਰਿਹਾ ਸੀਗਾ ਵੀ ਆਹ ਰੰਗ ਦੇਖ ਲਓ ਮਿਲਾ ਕੇ, ਤੁਹਾਨੂੰ ਪਤਾ ਹੀ ਆ ਨਾ ਸੂਟ ਦੇ ਨਾਲ ਆਪਾਂ ਲੈਸਾਂ ਦਾ ਤਾਂ ਬਹੁਤ ਵੱਡਾ ਵਿੱਢਾ, ਰੀਲ ਵੀ ਲੈਣੀ ਕਿੰਨੀ ਔਖੀ ਹੋ ਜਾਂਦੀ ਆ, ਕਿਉਂਕਿ ਸੂਟ ਜਿਹੜਾ ਆਪਣਾ ਪ੍ਰਿੰਟਡ ਹੁੰਦਾ ਉਹਦੇ ਵਿੱਚ ਬਹੁਤ ਤਰ੍ਹਾਂ ਦੇ ਕਲਰ ਹੁੰਦੇ ਨੇ। ਅਤੇ ਆਹ ਦੇਖੋ ਨਾ ਔਰੰਜ ਹੀ ਲੈਸ ਰੱਖੀ ਹੋਈ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ। ਮੈਂ ਤਾਂ ਆਖਿਆ ਸੀਗਾ, ਆਹ ਦੇਖੋ ਪਿੰਕ ਸ਼ੇਡ ਇਹਦੇ ਵਿੱਚ ਜ਼ਿਆਦਾ, ਫੁੱਲ ਜ਼ਿਆਦਾ, ਵੈਸੇ ਪਿੰਕ ਵੀ ਸੋਹਣੀ ਲੱਗੂ, ਪਰ ਮੇਰੀ ਸੋਚਣੀ ਤਾਂ ਇਹ ਸੀਗੀ ਵੀ ਜਿਹੜਾ ਰੰਗ ਜ਼ਿਆਦਾ ਹੁੰਦਾ ਨਾ ਵੀ ਉਹ ਲਾਵਾਂਗੇ ਆਪਾਂ, ਵਿੱਚ ਮੈਸ ਜਿਹੀ ਹੋ ਜੂਗੀ, ਚਮਕਣੀ ਨਹੀਂ ਉਹ। ਇਸ ਕਰਕੇ ਮੈਂ ਉਹਨੂੰ ਆਖਿਆ ਸੀ ਵੀ ਜਿਹੜਾ ਕਲਰ ਘੱਟ ਆ ਨਾ, ਵੀ ਜੇ ਉਹ ਲਵੇਂਗੀ ਸ਼ਾਇਦ ਉਹ ਲੈਸ ਜ਼ਿਆਦਾ ਦਿਖਣੀ ਆ। ਬਾਕੀ ਇਹ ਸੂਟ ਬਣਾਉਣੇ ਵੀ ਬੂਟੀਕ ਸਟਾਈਲ ਨੇ, ਸੋਹਣੇ ਡਿਜ਼ਾਈਨ ਬਣਾਵਾਂਗੇ ਅਤੇ ਜਦੋਂ ਇਹਨਾਂ 'ਤੇ ਲੈਸ ਵਗੈਰਾ ਲਾਵਾਂਗੇ, ਗਲੇ ਦਾ ਡਿਜ਼ਾਈਨ, ਥੱਲੇ ਘੇਰੇ ਦਾ ਡਿਜ਼ਾਈਨ ਬਣਾਵਾਂਗੇ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜਦੋਂ ਆਪਾਂ ਇਹ ਸੂਟਾਂ ਨੂੰ ਤਿਆਰ ਕਰਾਂਗੇ। ਇੱਕ ਦੋ ਸੂਟ ਸ਼ਾਇਦ ਹੋਰ ਨੇ, ਉਹਨਾਂ ਦੀ ਵੀ ਲੈਸਾਂ ਲੈਣੀਆਂ ਨੇ। ਇੱਕ ਸੂਟ ਦੀ ਲੈਸ ਲੈਣ 'ਤੇ ਇੰਨਾ ਟਾਈਮ ਲੱਗ ਗਿਆ। ਬਾਕੀ ਜਿਹੜੇ ਹੁਣ ਦੇਖੋ ਜਿਵੇਂ ਗਲੇ ਦੇ ਡਿਜ਼ਾਈਨ ਬਣਾਉਂਦੇ ਨੇ ਹੈ ਨਾ, ਚੱਲ ਰਿਹਾ ਰਿਵਾਜ਼ ਲੈਸ ਦੇ ਨਾਲ ਡਿਜ਼ਾਈਨ ਬਣਾਇਆ ਜਾਂਦਾ ਹੈ ਨਾ, ਅਤੇ ਇੱਕ ਉਹ ਪਾਏ ਜਾਂਦੇ ਨੇ ਉਹਨਾਂ ਨੂੰ ਵੱਟ ਜਿਹੇ ਪਾਏ ਜਾਂਦੇ ਨੇ, ਹੁਣ ਮੇਰੇ ਧਿਆਨ 'ਚ ਨਹੀਂ ਆ ਰਿਹਾ ਕੀ ਕਹਿੰਦੇ ਨੇ ਉਹਨਾਂ ਨੂੰ। ਅਤੇ ਬਾਕੀ ਗਲੇ ਦਾ ਡਿਜ਼ਾਈਨ ਲਾ ਕੇ ਹੈ ਨਾ ਲੈਸ ਵਗੈਰਾ ਬਣਾਇਆ ਜਾਂਦਾ ਅਤੇ ਉਹਦੇ ਬਟਨ ਵੀ ਲਾਏ ਵਗੈਰਾ ਲਾ ਕੇ ਆਪਾਂ ਸੋਹਣਾ ਡਿਜ਼ਾਈਨ ਬਣਾ ਸਕਦੇ ਹਾਂ। ਅਤੇ ਇੱਕ ਆਹ ਰੰਗ ਆ, ਇਹਦੇ ਵਿੱਚ ਸ਼ਾਇਦ ਆਪਣਾ ਕਰੀਮ ਹੀ ਚੱਲੂਗੀ, ਕਿਉਂ ਹੁਣ ਜਿਵੇਂ ਆਹ ਕਲਰ ਆ ਤੁਸੀਂ ਦੇਖੋ ਇਹ ਬਰਾਊਨ ਸ਼ੇਡ 'ਤੇ ਆ। ਜੇਕਰ ਆਪਾਂ ਇਹਦੇ ਵਿੱਚ ਹੈ ਨਾ ਜ਼ਿਆਦਾ ਕਲਰ ਬਰਾਊਨ ਆ, ਜੇਕਰ ਇਹਦੇ ਵਿੱਚ ਆਪਾਂ ਬਰਾਊਨ ਲੈਸ ਲੈ ਲਈਏ, ਤੁਸੀਂ ਆਪ ਹੀ ਦੇਖੋ ਨਾ ਵੀ ਉਹ ਵਿੱਚ ਖੋ ਜੂਗੀ, ਵੀ ਇੰਨਾ ਉਹਦਾ ਜੱਜਮੈਂਟ ਨਹੀਂ ਹੋਣੀ। ਇਸ ਕਰਕੇ ਜਿਵੇਂ ਆਹ ਵਿੱਚ ਕਰੀਮ ਦੇ ਆਹ ਫੁੱਲ ਜਿਹੇ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਆਹ ਬਲੈਕ ਛੋਟੇ ਛੋਟੇ ਫੁੱਲ ਬਣੇ ਹੋਏ ਨੇ, ਕਰੀਮ ਕਲਰ ਦੀ ਲੈਸ ਲਵਾਂਗੇ ਆਪਾਂ, ਉਹ ਸੋਹਣੀ ਲੱਗੂਗੀ। ਬਾਕੀ ਭੈਣਾਂ ਨੂੰ ਜ਼ਿਆਦਾ ਪਤਾ ਹੋਊ ਜੋ ਸਿਲਾਈ ਕਰਦੀਆਂ ਨੇ, ਪਰ ਮੇਰੇ ਹਿਸਾਬ ਨਾਲ ਤਾਂ ਉਹ ਵੀ ਲੈਸ ਲੱਗੀ ਹੋਈ ਸ਼ਾਇਦ ਉਹੀ ਜ਼ਿਆਦਾ ਸੋਹਣੀ ਲੱਗਦੀ ਹੋਊਗੀ, ਜਿਹੜੀ ਦਿਖੇ ਵੀ ਅਤੇ ਕੱਪੜੇ ਨਾਲ ਲੱਗੀ ਸੋਹਣੀ ਵੀ ਲੱਗੇ।
ਕਿਉਂ ਜਿਹੜੀ ਵਿੱਚ ਹੀ ਮਿਕਸ ਹੋ ਜੇ ਨਾ, ਉਹ ਲੈਸ ਦਾ ਮੇਰੇ ਹਿਸਾਬ 'ਚ ਤਾਂ ਕੋਈ ਇੰਨਾ ਫਾਇਦਾ ਨਹੀਂ ਹੈਗਾ। ਤੇ ਇੱਦਾਂ ਦੇਖ ਲਓ ਨਾ, ਜਿਹੜੇ ਆਪਾਂ ਬੂਟੀਕ ਸਟਾਇਲ ਸੂਟ ਬਣਾਉਣੇ ਆ, ਇੱਦਾਂ ਤਿਆਰ ਹੁੰਦੇ ਨੇ। ਪਹਿਲਾਂ ਲੈਸਾਂ ਵਗੈਰਾ ਲੈਤੀਆਂ ਜਾਂਦੀਆਂ ਨੇ, ਫਿਰ ਉਦੋਂ ਬਾਅਦ ਫਿਰ ਤਿਆਰ ਹੁੰਦੇ ਨੇ। ਇੱਕ ਸੂਟ ਨੂੰ ਵੀ ਤਿਆਰ ਕਰਨ 'ਤੇ ਪਹਿਲਾਂ ਇੰਨਾ ਆਪਾਂ ਨੂੰ ਸਮਾਨ ਲੈਣਾ ਪੈਂਦਾ। ਜੇਕਰ ਥੋੜ੍ਹਾ ਜਿਹਾ ਜ਼ਿਆਦਾ ਸੋਹਣਾ ਬਣਾਉਣਾ ਪੈਂਦਾ, ਫਿਰ ਉਹ ਸੂਟ ਦੇ ਰੰਗ ਦੇ ਅਕੋਰਡਿੰਗ ਬਟਨ ਵਗੈਰਾ ਵੀ ਆਉਂਦੇ ਨੇ, ਹੈ ਨਾ, ਫੈਂਸੀ ਬਟਨ ਆਉਂਦੇ ਨੇ, ਉਹ ਵੀ ਗਲੇ ਤੋਂ ਨੀਚੇ ਲੱਗ ਜਾਂਦੇ ਨੇ, ਉਹਨਾਂ ਨਾਲ ਵੀ ਸੂਟ ਬਹੁਤ ਸੋਹਣਾ ਹੋ ਜਾਂਦਾ। ਤੇ ਇੱਕ ਆਹ ਸੂਟ ਸੀਗਾ, ਇਹਦੇ ਵਿੱਚ ਇੱਕ ਆਪਣਾ ਗਾਜਰੀ ਆਹ ਕਿਹੜਾ ਹੁੰਦਾ, ਪਿੰਕ ਜਿਹਾ ਕਲਰ ਆ, ਹਾਂ, ਜਿਹੜਾ ਉਹਨਾਂ ਕਲਰ ਰੱਖ ਰਹੇ ਨੇ, ਇਹਦੇ ਨਾਲ ਦੀ ਲੈਸ ਲੈਣੀ ਆ। ਤੇ ਕਿਉਂ ਜੇਕਰ ਜਿਹੜਾ ਆਹ ਗਰੀਨ ਜਿਹਾ ਕਲਰ ਆ, ਇਹਦੇ ਨਾਲ ਦੀ ਲੈਸ ਲੈ ਲਈ, ਸੋ ਜਿਵੇਂ ਪਹਿਲਾਂ ਤੁਹਾਡੇ ਨਾਲ ਗੱਲ ਕਰੀ ਆ ਨਾ, ਉਹ ਵੀ ਦਿਖਣੀ ਨਹੀਂ। ਤੇ ਮੈਨੂੰ ਆਹ ਰੰਗ ਜਿਹਾ ਲੱਗਿਆ, ਮੈਂ ਅਮਨ ਨੂੰ ਆਖਿਆ ਵੀ ਇਹ ਮਿਲਾ ਕੇ ਦੇਖੋ ਨਾ, ਆਹ ਦੇਖੋ ਨਾ, ਬਿਲਕੁਲ ਜਿਹੜਾ ਵਿੱਚ ਫੁੱਲ ਨੇ ਉਹਦੇ ਨਾਲ ਸੋਹਣਾ ਲੱਗ ਰਿਹਾ। ਤੇ ਤੁਸੀਂ ਵੀ ਦੱਸਿਓ ਵੀ ਜਿਹੜਾ ਇਹ ਮੈਂ ਆਪਣੇ ਰੰਗ ਚੂਜ਼ ਕੀਤੇ ਨੇ ਲੈਸਾਂ ਦੇ, ਵੀ ਕੀ ਇਹ ਸੋਹਣੇ ਲੱਗਦੇ ਨੇ। ਆਹ ਦੇਖੋ, ਜਿਵੇਂ ਆਹ ਪਿੰਕ ਦੀ ਇਹਦੇ ਵਿੱਚ ਛੋਟੀ ਸ਼ੇਡ ਆ ਨਾ, ਆਪਾਂ ਇਹਦੇ ਅਕੋਰਡਿੰਗ ਲੈਤਾ ਤਾਂ ਕਿ ਸੂਟ 'ਤੇ ਲੱਗਿਆ ਸੋਹਣਾ ਵੀ ਲੱਗੇ। ਤੇ ਬਾਕੀ ਤੁਸੀਂ ਆਪਦੀ ਵੀ ਰਾਏ ਦੱਸ ਦਿਓ ਵੀ ਜਿਹੜੀਆਂ ਆਪਾਂ ਲੈਸਾਂ ਚੂਜ਼ ਕੀਤੀਆਂ ਨੇ, ਤੇ ਜਿਹੜਾ ਉਹ ਆਪਣਾ ਪਹਿਲਾਂ ਦਿਖਾਇਆ ਸੀਗਾ ਪਿੰਕ ਫੁੱਲਾਂ ਵਾਲਾ ਨਾ, ਉਹਦੇ ਵਿੱਚ ਜਿਹੜਾ ਲਾਈਟ ਕਰੀਮ ਜਿਹਾ ਤੇ ਸ਼ਾਇਦ ਮੈਨੂੰ ਅਮਨ ਨੇ ਉਹਦੇ ਨਾਲ ਦੀ ਲੈਸ ਲੈਤੀ ਆ। ਤੇ ਬਾਕੀ ਤੁਸੀਂ ਆਪਦੀ ਇਹ ਵੀ ਰਾਏ ਦੱਸਿਓ ਵੀ ਜਿਵੇਂ ਮੈਂ ਗੱਲ ਕੀਤੀ ਸੀ ਵੀ ਜਿਹੜਾ ਜ਼ਿਆਦਾ ਸੂਟ ਦੇ ਵਿੱਚ ਰੰਗ ਵੰਨ ਹੁੰਦਾ ਵੀ ਆਪਾਂ ਉਹਦੇ ਨਾਲ ਦੀ ਲੈਸ ਲਈਏ ਜਾਂ ਜਿਹੜਾ ਘੱਟ ਹੁੰਦਾ ਉਹਦੇ ਨਾਲ ਦੀ ਲੈਸ ਲੈਤੀ ਹੋਈ ਸੋਹਣੀ ਲੱਗੂਗੀ, ਇਹਦੇ ਸੰਬੰਧੀ ਵੀ ਤੁਸੀਂ ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਨਵੇਂ ਭੈਣਾਂ ਮੇਰੀਆਂ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਸਾਰੀ ਵੀਡੀਓ ਤੇ ਗੱਲਬਾਤ ਸੁਣਨ ਦੇ ਲਈ। ਆਹ ਸਮਾਨ ਲੈ ਲਿਆ ਸਾਰਾ ਤੇ ਲੈਸਾਂ ਵਗੈਰਾ ਲੈ ਲਈਆਂ। ਹੁਣ ਆਪਾਂ ਦੁਕਾਨ ਵਾਲਿਆਂ ਦਾ ਹਿਸਾਬ ਕਰਕੇ ਚੱਲਦੇ ਹਾਂ ਘਰ ਨੂੰ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ, ਸਾਰੀ ਵੀਡੀਓ ਦੇਖਣ ਲਈ ਧੰਨਵਾਦ। ਤੇ ਹੁਣ ਮੋਟਰਸਾਈਕਲ ਚੱਕਦੇ ਹਾਂ ਤੇ ਚੱਲਦੇ ਹਾਂ ਆਪਾਂ ਪਿੰਡ ਨੂੰ।